Guru ਰੂਪ ਗੁਰੂ ਸਵਾਰੇ ਖਾਲਸਾ ਜੀ, Guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ SIKH Chapter ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। SIKH Chapter ਆਪਣੇ ਇਸ ਅਧਿਆਏ ਦੇ ਵਿੱਚ ਤੁਹਾਡੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਕੀਰਤਪੁਰ ਸਾਹਿਬ ਵਿਖੇ ਪਹੁੰਚਣ ਦਾ ਅਧਿਆਇ ਸਾਂਝਾ ਕਰੇਗਾ। Guru ਸਵਾਰਿਓ, ਪਿਛਲੇ ਅਧਿਆਇ ਦੇ ਵਿੱਚ ਤੁਸੀਂ ਸਰਵਣ ਕੀਤਾ ਸੀ ਕਿ ਕਿਵੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੀਵੇਂ ਸ਼ਹਿਰ ਤੋਂ ਨਵਾਂ ਸ਼ਹਿਰ ਬਣਾ ਕੇ ਉੱਥੇ ਸੇਵਾਵਾਂ ਕਰਕੇ ਉੱਥੋਂ ਦੀਆਂ ਸੰਗਤਾਂ ਨੂੰ ਅਕਾਲ ਪੁਰਖ ਦੇ ਲੜ ਲਾ ਕੇ ਆਏ ਨੇ। Guru ਸਵਾਰਿਓ, ਇੱਕੀ ਸਾਲਾਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਆਪਣੇ ਚਰਨ ਪਾਏ ਨੇ। ਸੋਲਾਂ ਸੌ ਚੁਤਾਲੀ ਦੇ ਵਿੱਚ Guru ਪਿਤਾ ਹਰਗੋਬਿੰਦ ਸਾਹਿਬ ਜੀ ਦਾ ਹੁਕਮ ਮੰਨ ਕੇ ਮਾਤਾ ਗੁਜਰੀ ਜੀ ਅਤੇ ਮਾਤਾ ਨਾਨਕੀ ਜੀ ਨੂੰ ਨਾਲ ਲੈ ਕੇ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਚਲੇ ਗਿਆ ਸਨ। ਸੋ ਇੱਥੋਂ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਬਾਈ ਨਵੰਬਰ ਸੋਲਾਂ ਸੌ ਚੌਂਹਠ ਦੇ ਵਿੱਚ ਇਲਾਕੇ ਦਾ ਪ੍ਰਚਾਰ ਦੌਰਾ ਕੀਤਾ ਸੀ, ਜਿਨ੍ਹਾਂ ਦਾ ਹਾਲ ਅਸੀਂ ਪਿਛਲੇ ਅਧਿਆਇਆਂ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰ ਚੁੱਕੇ ਹਾਂ। Guru ਸਵਾਰਿਓ, ਜਦੋਂ Guru ਪਾਤਸ਼ਾਹ ਜੀ ਕੀਰਤਪੁਰ ਸਾਹਿਬ ਵਿਖੇ ਪਹੁੰਚਦੇ ਨੇ, ਚਾਰੇ ਹੀ ਪਾਸੇ ਖੁਸ਼ੀਆਂ ਦਾ ਮਾਹੌਲ ਬਣ ਜਾਂਦਾ ਹੈ। ਬਾਬਾ ਸੂਰਜਮਲ ਜੀ ਦੇ ਪੁੱਤਰ ਬਾਬਾ ਦੀਪ ਚੰਦ ਜੀ ਤੇ ਨੰਦ ਚੰਦ ਜੀ ਤੇ ਨਾਲ ਉਹਨਾਂ ਦੇ ਮਾਤਾ ਜੀ ਮਾਤਾ ਕਿਸ਼ਨ ਕੌਰ ਜੀ ਅਤੇ ਬਾਬਾ ਦੀਪ ਚੰਦ ਜੀ ਦੇ ਪੁੱਤਰ ਭਾਵ ਕਿ ਬਾਬਾ ਸੂਰਜਮਲ ਜੀ ਦੇ ਪੋਤਰੇ ਬਾਬਾ ਸ਼ਿਆਮ ਮਲ ਜੀ ਤੇ ਬਾਬਾ ਗੁਲਾਬ ਰਾਏ ਜੀ ਸਮੇਤ ਬਹੁਤ ਸਾਰੀਆਂ ਸੰਗਤਾਂ ਦੇ ਗੁਰੂ ਤੇਗ ਬਹਾਦਰ ਪਰਿਵਾਰ ਤੇ ਗੁਰਸਿੱਖਾਂ ਨੂੰ ਜੀ ਆਇਆਂ ਆਖਦੇ ਹਨ। ਲੰਮੇ ਸਮੇਂ ਦੇ ਵਿਛੜੇ ਇੱਕ ਦੂਜੇ ਨੂੰ ਬੜੇ ਪਿਆਰ ਦੇ ਨਾਲ ਗਲੇ ਲੱਗ ਕੇ ਮਿਲੇ। ਸਾਰੀਆਂ ਸੰਗਤਾਂ ਤੱਕ ਸੁਨੇਹਾ ਪਹੁੰਚ ਗਿਆ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਭਾਗ ਲਾ ਰਹੇ ਨੇ। ਸੋ ਸੰਗਤਾਂ ਹੁੰਮ ਹਮਾ ਕੇ ਇੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ ਤੇ ਸੰਗਤਾਂ ਨੇ Guru ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕੀਤੇ। ਅਨੇਕਾਂ ਹੀ ਆਪਣੀਆਂ ਕਾਰ ਭੇਟਾਵਾਂ ਪਾਤਸ਼ਾਹ ਜੀ ਦੇ ਅਰਪਣ ਕੀਤੀਆਂ। ਦੋਹਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਪਰ ਕੁਝ ਸਮੇਂ ਬਾਅਦ ਇਸ ਮਾਹੌਲ ਦੇ ਵਿੱਚ ਥੋੜ੍ਹੀ ਜਿਹੀ ਕੜਵਾਹਟ ਪੈਣਾ ਸ਼ੁਰੂ ਹੋ ਗਈ ਹੈ।
ਕਿਉਂਕਿ Guru ਹਰ ਰਾਏ ਸਾਹਿਬ ਜੀ ਤੋਂ ਬਾਅਦ, Guru ਹਰਕ੍ਰਿਸ਼ਨ ਸਾਹਿਬ ਜੀ ਤੋਂ ਬਾਅਦ ਬਹੁਤ ਸਾਰੀਆਂ ਸੰਗਤਾਂ ਬਾਬਾ ਸੂਰਜਮਲ ਜੀ ਦੇ ਪਰਿਵਾਰ ਦੇ ਉਹਨਾਂ ਦੀ ਸ਼ਰਨ ਵਿੱਚ ਆਉਣ ਲੱਗ ਪਈਆਂ ਸਨ। ਬਹੁਤ ਸਾਰੀਆਂ ਆਪਣੀਆਂ ਕਾਰ ਭੇਟਾਂ ਉਹਨਾਂ ਦੇ ਅਰਪਣ ਕਰਦੀਆਂ ਸਨ। ਪਰ ਹੁਣ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਏ, ਬੜੀ ਬੜੀ ਦੂਰ ਤੋਂ ਸੰਗਤਾਂ ਇੱਥੇ ਆਉਣ ਲੱਗੀਆਂ ਤੇ ਆਪਣੀਆਂ ਕਾਰ ਭੇਟਾਵਾਂ ਵੀ ਉਹਨਾਂ ਨੂੰ ਅਰਪਣ ਕਰਨ ਲੱਗ ਪਈਆਂ। ਮਨਾਂ ਦੇ ਵਿੱਚ ਬਾਬਾ ਸੂਰਜਮਲ ਦੇ ਪਰਿਵਾਰ ਦੇ ਜਦੋਂ ਉਹਨਾਂ ਦੀ ਬੋਲੀ ਦੇ ਵਿੱਚ, ਉਹਨਾਂ ਦੇ ਸੁਭਾਅ ਦੇ ਵਿੱਚ ਤਲਖੀ ਆਉਣੀ ਸ਼ੁਰੂ ਹੋਈ ਹੈ, ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਵੀ ਇਹ ਮਹਿਸੂਸ ਕੀਤਾ ਹੈ, ਕਿਉਂਕਿ ਦੀਪ ਚੰਦ ਜੀ ਦਾ ਪਰਿਵਾਰ ਸੋਚਣ ਲੱਗ ਪਿਆ ਹੈ ਕਿਤੇ ਐਸਾ ਨਾ ਹੋਵੇ ਕਿ ਗੁਰੂ ਤੇਗ ਬਹਾਦਰ ਜੀ ਪੱਕੇ ਤੌਰ ਤੇ ਹੀ ਇੱਥੇ ਵਸ ਜਾਣ ਤੇ ਜਿੰਨੀ ਵੀ ਕਾਰ ਭੇਟਾ ਆਉਂਦੀ ਹੈ ਜਾਂ ਜੋ ਸੰਗਤਾਂ ਇੰਨਾ ਸਤਿਕਾਰ ਦਿੰਦੀਆਂ ਹਨ ਉਹ ਖੁੱਸ ਨਾ ਜਾਵੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਮਾਤਾ ਨਾਨਕੀ ਜੀ ਇਹ ਸਾਰਾ ਕੁਝ ਦੇਖ ਕੇ ਮਹਿਸੂਸ ਕਰ ਰਹੇ ਸਨ। ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੋ ਪ੍ਰਚਾਰਕ ਦੌਰਾ ਸੀ, ਉਹ ਤਾਂ ਸੰਗਤਾਂ ਨੂੰ ਅਕਾਲ ਪੁਰਖ ਦੇ ਲੜ ਲਾਉਣ ਦਾ ਸੀ ਤੇ ਦੂਸਰਾ ਉਹਨਾਂ ਦਾ ਮਿਸ਼ਨ ਸੀ ਕਿਸੇ ਐਸੇ ਸਥਾਨ ਦੀ ਚੋਣ ਕਰਨੀ ਜਿੱਥੇ ਭਵਿੱਖ ਦੇ ਵਿੱਚ ਸਿੱਖੀ ਨੂੰ ਦਰਪੇਸ਼ ਖਤਰਿਆਂ ਦਾ ਮੁਕਾਬਲਾ ਕੀਤਾ ਜਾ ਸਕੇ। ਐਸੀ ਰਮਣੀਕ ਤੇ ਸੁੰਦਰ ਥਾਂ ਦੀ ਭਾਲ ਦੇ ਵਿੱਚ ਸਨ ਜਿੱਥੇ ਇੱਕ ਸਿੱਖੀ ਦਾ ਕੇਂਦਰ ਬਣਾ ਕੇ ਸਾਰੇ ਸੰਸਾਰ ਦੀਆਂ ਸੰਗਤਾਂ ਨੂੰ ਉੱਥੇ ਇਕੱਤਰ ਕੀਤਾ ਜਾ ਸਕੇ। ਸੋ ਗੁਰੂ ਸਵਾਰਿਓ, ਇਹ ਸੋਚ ਨੂੰ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਵਿਖੇ ਪਹੁੰਚੇ ਸਨ। ਕਰਤਾਰਪੁਰ ਸਾਹਿਬ ਧੀਰਮਲ ਤੇ ਉਸ ਦਾ ਪਰਿਵਾਰ ਆਪੋਂ ਗੁਰੂ ਬਣਿਆ ਬੈਠਾ ਸੀ। ਹਰਮੰਦਰ ਸਾਹਿਬ ਵਿਖੇ ਬਾਬਾ ਹਰਜੀ ਦਾ ਤੇ ਉਹਨਾਂ ਦਾ ਪਰਿਵਾਰ ਜਿਹੜਾ ਸੀ ਉਹ ਉੱਥੇ ਸਥਾਪਿਤ ਹੋ ਚੁੱਕਾ ਸੀ। ਤੋ ਕੀਰਤਪੁਰ ਸਾਹਿਬ ਜੀ ਦੀ ਧਰਤੀ ਉੱਤੇ ਬਾਬਾ ਸੂਰਜਮਲ ਜੀ ਦਾ ਪਰਿਵਾਰ ਆਪਣਾ ਮਾਣ ਸਤਿਕਾਰ ਸੰਗਤਾਂ ਤੋਂ ਕਰਵਾ ਰਹੇ ਸਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਜੇ ਨਿਰਣਾ ਲੈਣ ਹੀ ਵਾਲੇ ਸਨ ਕਿ ਇੱਕ ਦਿਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਇੱਕ ਚਿੱਠੀ ਪਹੁੰਚੀ ਹੈ। ਇਹ ਚਿੱਠੀ ਲਿਖੀ ਹੈ ਕਹਿਲੂਰ ਦੀ ਰਾਣੀ ਚੰਪਾ ਰਾਣੀ ਨੇ। ਉਸ ਚਿੱਠੀ ਦੇ ਵਿੱਚ ਰਾਣੀ ਚੰਪਾ ਰਾਣੀ ਨੇ ਲਿਖਿਆ ਹੈ, ਆਪ ਜੀ ਦੀ ਹਮੇਸ਼ਾ ਹੀ ਸਾਡੇ ਇਸ ਰਾਜ ਘਰਾਣੇ ਉੱਤੇ ਮਿਹਰ ਰਹੀ ਹੈ। ਤੁਹਾਡੇ ਪਿਤਾ ਹਰਗੋਬਿੰਦ ਸਾਹਿਬ ਜੀ ਨੇ ਸਾਡੇ ਇਸ ਪਰਿਵਾਰ ਦੀ ਰਾਖੀ ਕੀਤੀ ਸੀ। ਜਦੋਂ ਗਵਾਲੀਅਰ ਦੇ ਕਿਲੇ ਦੇ ਵਿੱਚ ਮੇਰੇ ਸਹੁਰਾ ਰਾਜਾ ਤਾਰਾ ਚੰਦ ਕੈਦ ਸੀ, ਤਾਂ ਜਿਨ੍ਹਾਂ ਬਵੰਜਾ ਰਾਜਿਆਂ ਨੂੰ ਤੁਸੀਂ ਉਹਨਾਂ ਨੇ ਛਡਵਾਇਆ ਸੀ, ਉਹਨਾਂ ਵਿੱਚ ਮੇਰਾ ਸਹੁਰਾ ਵੀ ਸ਼ਾਮਲ ਸੀ। ਉਹਨਾਂ ਦੀ ਕਿਰਪਾ ਸਦਕਾ ਹੀ ਉਹਨਾਂ ਦੀ ਬੰਦੀ ਦੇ ਵਿੱਚੋਂ ਖਲਾਸੀ ਹੋ ਸਕੀ, ਉਹਨਾਂ ਨੂੰ ਜੀਵਨ ਮਿਲਿਆ। ਉਸ ਤੋਂ ਬਾਅਦ ਸਾਡੇ ਪਰਿਵਾਰ ਦੇ ਉੱਤੇ ਹਮੇਸ਼ਾ ਹੀ ਗੁਰੂ ਘਰ ਦੀ ਮਿਹਰ ਰਹੀ ਹੈ। ਹੁਣ ਜਦੋਂ ਕਿ ਮੇਰੇ ਪਤੀ ਰਾਜਾ ਦੀਪ ਚੰਦ ਦਾ ਚਲਾਣਾ ਹੋ ਗਿਆ ਹੈ, ਮੇਰੇ ਪਰਿਵਾਰ ਉੱਤੇ ਬਹੁਤ ਵੱਡਾ ਦੁੱਖ ਆਣ ਪਿਆ ਹੈ। ਮੈਂ ਚਾਹੁੰਦੀ ਹਾਂ ਗੁਰੂ ਪਾਤਸ਼ਾਹ ਜੀ, ਜਿਸ ਤਰ੍ਹਾਂ ਆਪ ਹਮੇਸ਼ਾ ਹੀ ਮੇਰੇ ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦੇ ਰਹੇ ਹੋ, ਇਸੇ ਤਰ੍ਹਾਂ ਹੁਣ ਮੇਰੇ ਪਤੀ ਤੇ ਰਾਜਾ ਦੀਪ ਚੰਦ ਦੀਆਂ ਅੰਤਮ ਰਸਮਾਂ ਨਿਭਾਈਆਂ ਜਾਣੀਆਂ ਹਨ। ਸੋ ਮੈਂ ਆਪ ਜੀ ਨੂੰ ਸਿਨਿਮਰ ਬੇਨਤੀ ਕਰਦੀ ਹਾਂ, ਮੇਰੇ ਪੂਜਨੀਕ ਸਤਿਗੁਰ ਜੀ, ਇਸ ਮੌਕੇ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਆਪ ਜੀ ਸਾਡੇ ਕੋਲ ਆਓ, ਆਪਣੇ ਮੁਬਾਰਕ ਚਰਨ ਸਾਡੇ ਮਹਿਲ ਦੇ ਵਿੱਚ ਪਾਓ, ਆਪਣਾ ਆਸ਼ੀਰਵਾਦ ਸਾਡੇ ਸਿਰ ਦੇ ਉੱਤੇ ਰੱਖੋ, ਤਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਕੁਝ ਮਨ ਹੌਲਾ ਹੋ ਸਕੇ। ਤਾਂ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਚਿੱਠੀ ਮਿਲੀ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਹੁਣ ਕਹਿਲੂਰ ਦੇ ਰਾਜੇ ਦੇ ਮਹਿਲਾਂ ਦੇ ਵਿੱਚ ਰਾਜੇ ਦੀਪ ਚੰਦ ਦੀਆਂ ਅੰਤਮ ਰਸਮਾਂ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ। ਸੋ ਗੁਰੂ ਸਵਾਰਿਓ, ਮੋਹਰੀ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਈ ਸੋਲਾਂ ਸੌ ਪੈਂਹਠ ਦੇ ਦੂਜੇ ਹਫ਼ਤੇ ਦੇ ਵਿੱਚ ਕਹਿਲੂਰ ਦੀ ਰਿਆਸਤ ਦੇ ਵਿੱਚ ਪਹੁੰਚ ਗਏ ਨੇ, ਜਿੱਥੇ ਰਾਜਾ ਦੀਪ ਚੰਦ ਦੀਆਂ ਅੰਤਮ ਰਸਮਾਂ ਨਿਭਾਈਆਂ ਜਾਣੀਆਂ ਸਨ। ਗੁਰੂ ਪਾਤਸ਼ਾਹ ਜੀ ਮਹਿਲਾਂ ਦੇ ਵਿੱਚ ਪਹੁੰਚੇ। ਰਾਣੇ, ਚੰਪਾ ਰਾਣੀ ਤੇ ਹੋਰ ਉਹਨਾਂ ਦੇ ਮੋਹਰੀ ਦਰਬਾਰੀਆਂ ਨੇ ਗੁਰੂ ਪਾਤਸ਼ਾਹ ਜੀ ਨੂੰ ਜੀ ਆਇਆਂ ਆਖਿਆ। ਬਹੁਤ ਸਾਰੀਆਂ ਸੇਵਾਵਾਂ ਉਹਨਾਂ ਦੀਆਂ ਕੀਤੀਆਂ ਨੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਅਸ਼ੀਰਵਾਦ ਦਿੱਤਾ ਹੈ, ਗੁਰੂ ਗੁਰੂ ਜਪਣ ਦਾ ਉਪਦੇਸ਼ ਦਿੱਤਾ ਹੈ ਤੇ ਨਾਲ ਹੀ ਸਮਝਾਇਆ ਹੈ, ਜੇ ਅਕਾਲ ਪੁਰਖ ਦੇ ਚਰਨੀ ਲੱਗੇ ਰਹੀਏ, ਉਸ ਦੇ ਭਾਣੇ ਵਿੱਚ ਰਹੀਏ, ਤਾਂ ਦੁੱਖ ਕਿਤੇ ਵੀ ਨੇੜਾ ਨਹੀਂ ਆਉਂਦਾ। ਸੋ ਗੁਰੂ ਪਾਤਸ਼ਾਹ ਜੀ ਨੇ ਹੁਣ ਇੱਥੇ ਕੁਝ ਦਿਨ ਨਿਵਾਸ ਕੀਤਾ ਹੈ। ਪਾਤਸ਼ਾਹ ਜੀ ਨੂੰ ਚੰਪਾ ਰਾਣੀ ਨੇ ਆਪਣੀ ਰਿਆਸਤ ਦੇ ਵਿੱਚ ਵਸਣ ਵਾਸਤੇ ਬੇਨਤੀ ਕੀਤੀ ਹੈ ਤੇ ਕਿਹਾ ਹੈ, ਸਤਿਗੁਰੂ ਜੀਓ, ਤੁਸੀਂ ਮੇਰੀ ਇਸ ਰਿਆਸਤ ਦੇ ਵਿੱਚ ਐਸਾ ਟਿਕਾਣਾ ਬਣਾਓ, ਉੱਥੇ ਆਪਣੀ ਰਿਹਾਇਸ਼ ਵੀ ਕਰੋ ਜਿੱਥੇ ਸੰਗਤਾਂ ਆ ਕੇ ਜੁੜਨ। ਮੇਰੀ ਰਿਆਸਤ ਇਸ ਸੇਵਾ ਨੂੰ ਪ੍ਰਾਪਤ ਕਰਕੇ ਵਡਭਾਗੀ ਬਣ ਜਾਵੇਗੀ। Guru ਪਾਤਸ਼ਾਹ ਜੀ ਨੇ ਜੋ ਰਾਣੀ ਚੰਪਾ ਰਾਣੀ ਨੇ Guru ਪਾਤਸ਼ਾਹ ਜੀ ਨੂੰ ਕਿਹਾ, ਜੋ ਬੇਨਤੀਆਂ ਕੀਤੀਆਂ, ਪਾਤਸ਼ਾਹ ਜੀ ਨੇ ਉਹਨਾਂ ਬੇਨਤੀਆਂ ਨੂੰ ਕਬੂਲ ਕਰਨ ਤੋਂ ਬਾਅਦ ਨਿਰਣਾ ਲਿਆ ਹੈ ਤੇ ਕਹਿਲੂਰ ਰਿਆਸਤ ਦੇ ਵਿੱਚ ਪਾਤਸ਼ਾਹ ਜੀ ਨੇ ਇੱਕ ਸਿੱਖੀ ਦਾ ਕੇਂਦਰ ਬਣਾਉਣ ਦਾ ਫੈਸਲਾ ਲਿਆ ਹੈ। ਸੋ ਕੇਂਦਰ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਕਹਿਲੂਰ ਦੀ ਰਿਆਸਤ ਵਿੱਚ ਕਿੱਥੇ ਬਣਾਇਆ, ਕਿਵੇਂ ਬਣਾਇਆ ਅਤੇ ਕਿਸ ਸਥਾਨ ਦੇ ਉੱਤੇ Guru ਪਾਤਸ਼ਾਹ ਜੀ ਨੇ ਜਗ੍ਹਾ ਦੀ ਚੋਣ ਕੀਤੀ, Guru ਸਵਾਰਿਓ ਇਹ ਅਸੀਂ ਆਪ ਜੀ ਦੇ ਨਾਲ ਅਗਲੇ ਅਧਿਆਏ ਦੇ ਵਿੱਚ ਸਾਂਝਾ ਕਰਾਂਗੇ। ਸੋ Guru ਸਵਾਰਿਓ, ਅਖੀਰ ਦੇ ਵਿੱਚ ਆਪ ਜੀ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਨਾਲ ਹੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਗਲੇ ਅਧਿਆਏ ਦੇ ਵਿੱਚ ਅਸੀਂ ਜਾਣਾਂਗੇ ਕਿ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਕਿੱਥੇ ਕਿੰਨੀ ਜ਼ਮੀਨ ਕਿੰਨੇ ਪੈਸੇ ਲੈ ਦੇ ਕੇ ਪ੍ਰਾਪਤ ਕੀਤੀ ਤੇ ਉੱਥੇ ਕਿਹੜਾ ਨਵਾਂ ਨਗਰ ਵਸਾਇਆ ਹੈ। ਸੋ ਅਗਲੇ ਅਧਿਆਏ ਨੂੰ ਲੈ ਕੇ ਦੋ ਦਿਨ ਬਾਅਦ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।